ਲਓ ਜੀ, ਸਵੇਰ ਦੇ ਵੱਜ ਚੁੱਕੇ 3:30 ਤੇ ਸਾਡੇ ਪਾਣੀ ਪੂਣੀ ਡਾਕਟਰ ਸਾਹਿਬ ਆ, ਦੋਵੇਂ ਡਾਕਟਰ ਸਾਹਿਬ ਸਾਡੇ ਆ ਗਏ ਆ। ਆਹ ਸਾਡੇ ਸੁੱਖ ਮੱਲਾਂ ਵਾਲਾ ਜੀ, ਮੱਲਾਂ ਵਾਲਾ ਚੱਲ ਕੇ ਆ ਗਏ ਆ। ਆਪਣਾ ਮੂੰਹ ਨਹੀਂ ਵਿਖਾ ਰਹੇ।
ਸਾਰੇ ਪੰਜ ਛੇ ਪੁੱਛ ਲਿਓ, ਕੋਈ ਹੈ ਤਾਂ ਨਹੀਂ ਹੁਣ।
ਤੇ ਨਵੀਂ ਦਾ ਪੂਰਾ ਜ਼ੋਰ ਲੱਗਾ ਪਿਆ ਇੱਧਰ। ਇਹ ਹੈਗਾ ਜੀ ਆਪਣਾ ਪਹਿਲਾ ਪੰਜਾਬ ਦੌੜੇਗਾ ਪੰਜਾਬ ਮੁਕਾਬਲਾ, ਧਰਮਕੋਟ ਲੁਹਾਰਾ ਚੌਕ ਧਰਮਕੋਟ। ਇਹ ਮਲੋਟ ਤੋਂ ਆਏ ਸਾਰੇ?
ਹਾਂਜੀ ਸਰ,
ਕਰੋ ਹੱਥ ਖੜਾ ਫਿਰ। ਇਹ ਮਲੋਟ ਵਾਲੇ ਤੁਸੀਂ ਪੁੱਤ ਹੋਏ?
ਫਾਜ਼ਿਲਕਾ ਜੀ।
ਕਿੰਨੇ ਜਾਣੇ?
ਤਿੰਨ ਜਾਣੇ ਜੀ।
ਤਿੰਨ ਜਣੇ ਫਾਜ਼ਿਲਕਾ ਤੋਂ, ਠੀਕ ਆ। ਪਿਛਲੇ ਮੁੰਡੇ, ਪਿਛਲੇ ਤੁਸੀਂ ਕਿੱਥੋਂ ਆਏ ਜਵਾਨ?
ਕੜਿਆਲ ਤੋਂ ਆਏ ਜੀ।
ਅੱਛਾ, ਲੋਕਲ ਹੋ ਤੁਸੀਂ ਹੈਂ? Okay okay. ਹਾਂ, ਕਬੱਡੀ ਵਾਲੇ ਠੀਕ ਆ।
ਲੋ ਜੀ, ਭਰਾ ਤਾਂ ਪਹੁੰਚ ਗਿਆ।
ਦੇਖੋ ਦੋਸਤੋ, ਬਾਬਾ ਜੀ 55 ਸਾਲ ਦੇ ਤੇ 13 ਕਿਲੋਮੀਟਰ, 12 ਕਿਲੋਮੀਟਰ ਪੂਰੀ ਦੌੜ ਕੱਢ ਕੇ ਆ ਰਿਹਾ, ਉਹ ਦੇਖੋ।
ਦੇਖੋ ਜੀ, ਤਾੜੀਆਂ ਮਾਰੋ ਬਾਪੂ ਲਈ ਬਈ, ਬਾਪੂ ਲਈ ਤਾੜੀਆਂ। ਲਓ ਜੀ ਬਾਪੂ ਸਿਰਾ ਲਾਤਾ, ਬਹੁਤ ਵਧੀਆ ਜੱਗੀ ਬਾਈ। ਬਾਪੂ ਨੇ ਐਂਡ ਕਰਾਤਾ। ਬਾਪੂ ਕਿੰਨੀ ਉਮਰ ਹੈ? ਪੂਰੀ 55 ਸਾਲ ਜੀ।
ਬੱਸ ਵੀ ਆਨਲਾਈਨ ਟਾਈਮ ਤੋਂ ਭਰਾ ਬਣ ਕੇ ਪਰਤੇ
Okay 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 okay, very good, ਬਹੁਤ ਵਧੀਆ, ਬਹੁਤ ਵਧੀਆ।
ਮੈਂ ਵੀ ਇੱਕ ਗੱਲ ਆ,
ਆਜੋ ਆਜੋ।
ਵੇਖੋ ਯਾਰ, ਪੂਰੀ ਦੌੜ ਕੀਤੀ ਆ ਮੁੰਡੇ ਨੇ ਯਾਰ, ਵਾਹ।
ਇਹ ਬਿੱਟੂ ਭੰਮ ਸੁਨਿਆਰਾ ਮੋਗੇ ਤੋਂ, ਇਹਨਾਂ ਵਾਸਤੇ 1100 ਰੁਪਈਆ ਤੇ ਸੀਲਡ ਆ। ਕਿੱਥੇ ਮੇਰਾ ਵੀਰ ਚਲ ਗਏ ਉਹ? ਇਹ 50 ਸਾਲ ਦੇ ਤੇ 500 ਬਾਬਾ ਜੀ ਆਪਣੇ ਗੇਂਦੀ ਰਾਮ ਦਾ ਬਾਬਾ ਜੀ ਵੱਲੋਂ ਆ।
ਵਿਕਰਮ, ਹਾਂਜੀ। ਬਾਬਾ ਬਹੁਤ ਹੀ ਸਤਿਕਾਰ ਦੇ ਬਾਬਾ ਜੀ ਵਿਸ਼ੇਸ਼ ਤੌਰ ਤੇ ਪੁੱਜੇ ਬਾਬਾ ਗੰਦੀ ਰਾਮ ਜੀ ਤੋਂ, ਉਹਨਾਂ ਨੂੰ 500 ਦਾ ਪ੍ਰਾਈਜ਼ ਦਿੱਤਾ ਜਾ ਰਿਹਾ। ਬੱਚੇ ਲਈ ਇੱਕ ਤਾੜੀ ਮਾਰੋ ਜ਼ੋਰਦਾਰ।
ਬਹੁਤ ਵਧੀਆ ਵੀਰੇ।
ਤੇ ਮੋਗੇ ਦਾ ਸਾਡਾ ਵੀਰ ਹੈ, ਉਹਨਾਂ ਵੱਲੋਂ ਵੀ ਜਿਹੜਾ
ਜੀ। ਓਕੇ ਰਿਪੋਰਟ,
ਉਹਨਾਂ ਵਾਸਤੇ।
50 ਤੋਂ ਵੱਧ ਆ, ਮੈਥੋਂ ਵੱਡੇ ਆ, 2-3 ਸਾਲ 50 ਦਾ ਮੇਰੀ ਆ।
ਓਕੇ
ਵੀਰ ਜੀ ਪਲੀਜ਼
ਇੱਕ ਮਿੰਟ। ਹਾਂਜੀ ਹਾਂਜੀ, ਉਹਨਾਂ
ਸਰ, ਇੱਧਰ ਧਿਆਨ ਕਰੋ।
ਕਿੱਥੇ ਆ ਬਾਬਾ ਚਲਾਉਂਦੇ ਯਾਰ?
ਸਾਡਾ ਸੀਗਾ ਵੀ ਪਹਿਲਾਂ ਸਾਨੂੰ ਥੋੜਾ ਜਿਹਾ ਸੈਟਿੰਗ ਨਹੀਂ ਕਰਨੀ ਆਈ, ਜੋ ਸੱਚਾਈ ਆ।
ਓਕੇ, ਇੰਗਲਿਸ਼ ਕਹਿੰਦੇ ਆ।
ਅਗਲੀ ਵਾਰੀ ਜਿਹੜੀ ਗਲਤੀਆਂ ਸੀ ਉਹ ਚੋਂ ਕਲੀਅਰ ਕਰ ਹੋ ਗਈ ਆ।
ਨਹੀਂ ਨਹੀਂ, ਗਲਤੀ ਹੁੰਦੀ ਹੈ ਇਨਸਾਨ ਕੋਲ, ਬਿਲਕੁਲ ਕੋਈ ਗੱਲ ਨਹੀਂ।
ਹਾਂ, ਕਿ ਉਹਨਾਂ ਚੀਜ਼ਾਂ ਨੂੰ ਨਹੀਂ ਪਤਾ ਜਿਹੜੀਆਂ ਚੀਜ਼ਾਂ ਦਾ ਸੱਚ
ਪਹਿਲੀ ਵਾਰ ਸਾਡਾ ਟੂਰਨਾਮੈਂਟ ਸੀ ਇਹ ਕਰਾਇਆ
ਜਦੋਂ ਵੀ
ਆ।
ਮੁਕਾਬਲਾ ਦੌੜੇਗਾ ਪੰਜਾਬ।
ਕਰਾਉਂਗੇ 2100 ਦਾ ਇਨਾਮ ਮੇਰੇ ਵੱਲੋਂ ਆ।
ਅਗਲੀ ਵਾਰ ਕੋਸ਼ਿਸ਼ ਕਰਾਂਗੇ ਕਿਸੇ ਵੀ ਤਰੀਕੇ ਪ੍ਰਕਾਰ ਦੀ ਨਾ ਹੋਵੇ।
ਲੈ ਬਈ ਇੱਕ ਮਿੰਟ ਸੁਣਿਓ, ਇੱਕ ਮਿੰਟ। ਅਗਲਾ ਜਿਹੜਾ ਆਪਾਂ ਕਰਵਾ ਰਹੇ ਆ, ਉਹਦੇ ਵਿੱਚ ਤਿੰਨ ਪਹਿਲੇ ਨਾਮਾਂ ਤੇ ਆਪਣੇ ਹੈਗੇ ਹੈਗੇ ਆ, ਚੌਥਾ ਤੇ ਭਾਜੀ ਉਹਨਾਂ ਵੱਲੋਂ 2100 ਰੁਪਏ ਨਾਮ ਹੈ, ਸਪੈਸ਼ਲ ਨਾਮ।
ਹਾਂ ਹਾਂਜੀ, ਠੀਕ ਹੈ।
ਨੋਟ ਕਰ।
ਉਹ ਆਪਾਂ ਦੇਖਦੇ ਆ ਵੀ ਕਿੰਨੇ ਨੰਬਰ ਤੇ ਰੱਖਦੇ ਆ।
ਕੀ ਨਾਮ ਹੈ ਜੀ ਇਹਨਾਂ ਦਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ ਦੁਸਾਂਝ,
ਦਸਾਂਝ,
ਦਸਾਂਝ
ਦੁਸਾਂਝ।
ਠੀਕ ਹੈ,
ਆਪਣੇ ਆਪ ਵਾਲਾ ਏਰੀਆ।
ਆਹ ਭਾਈ ਦਾ ਨੰਬਰ ਲੈ ਲਓ ਜੀ।
ਜੀ ਜੀ।
ਕੋਈ ਨਹੀਂ।
ਤੇ ਭਾਈ ਬਹੁਤ ਵਧੀਆ ਆਨੰਦ ਆ ਗਿਆ।
ਉਹ ਮੈਨੂੰ ਜਿਹੜਾ ਆਇਆ ਉਹ ਤਾਂ ਮੰਨ ਲਓ ਅਨਬਲੀਵੇਬਲ ਜਿਹੜਾ ਮੈਨੂੰ ਆਨੰਦ ਆਇਆ।
ਕੋਈ ਸਾਡੇ ਕੁਝ ਗਲਤੀਆਂ ਹੋਈਆਂ ਨਾ, ਤੁਹਾਨੂੰ ਦੱਸੀਆਂ ਨੇ। ਓਏ ਯਾਰ, ਤੁਸੀਂ ਦੋਵਾਂ ਨੇ ਕੀਤਾ ਨਾ ਕੰਮ, ਸਿਰਾ ਕਰਤਾ। ਇਹਦੇ ਬਾਬਾ ਜੀ ਇੱਕ ਤਾਂ ਬਾਬਾ ਜੀ ਦਾ ਹੋਰ ਬਣਾਉਣਾ ਬਾਬਾ ਜੀ।
ਹੈਗਾ ਅਰਵਿੰਦਰ ਸਿੰਘ ਸੰਗਰੂਰ ਆ ਗਿਆ ਜੀ। ਵਿਕਰਮ ਸਿੰਘ ਪਟਿਆਲਾ 9ਵਾਂ ਪ੍ਰਾਈਜ਼ ਨੇ ਹਾਸਲ ਕੀਤਾ। ਬਾਈ ਪਿੱਛੇ ਵੀ ਦੇਖ ਲਓ ਵੀਰੇ ਥੋੜਾ ਜਿਹਾ।
ਅਗਲਾ ਅਗਲਾ ਬੋਲ।
ਵਿਸ਼ਾਲ ਜਗਰਾਉਂ 10ਵਾਂ।
ਵਿਸ਼ਾਲ ਕਿਹੜਾ ਬਾਈ?
ਜਗਰਾਉਂ ਤੋਂ।
ਓਕੇ ਜੀ।
ਓਂਕਾਰ ਸਿੰਘ ਬੱਧਨੀ ਕਲਾਂ 11ਵਾਂ ਨੰਬਰ, ਬੱਧਨੀ ਕਲਾਂ ਵਾਲਾ ਆ ਗਏ ਜੀ, ਆ ਗਏ ਸਾਰੇ।
ਇਹ ਬਾਈ ਇਹ ਵੀਡੀਓ ਕੀਤੀ
ਕੱਲੇ ਕੱਲੇ ਦੇ ਮਾਰਦੀ।
ਗੁਰਪ੍ਰੀਤ ਕੰਬੋਜ ਪਹਿਲਾ ਨੰਬਰ ਫਾਜ਼ਿਲਕਾ ਤੋਂ ਵੀਰੇ, ਪੰਜਾਬ ਦਾ ਮੁੰਡਾ।
ਰਿਕਾਰਡਿੰਗ, ਸਾਰੇ ਇਕੱਲੇ ਇਕੱਲੇ ਬੁਲਾ ਦੇ, ਉਹ ਇਕੱਠੇ ਕਰ ਲਓ ਪਾਸੇ।
ਜਸਵੰਤ ਸਿੰਘ ਸੂਰਤਗੜ੍ਹ ਤੋਂ, ਸ੍ਰੀ ਗੰਗਾ ਨਗਰ ਤੋਂ ਅਨਮੋਲ।
ਤੁਸੀਂ ਸੈਕਿੰਡ ਫਸਟ ਕਿਹੜਾ ਵੀਰੇ? ਇਹਨਾਂ ਨੂੰ ਇੱਧਰ ਕਰੋ। ਫਸਟ, ਸੈਕਿੰਡ, ਥਰਡ, ਠੀਕ ਹੈ।
ਫਸਟ, ਸੈਕਿੰਡ, ਥਰਡ ਨਾ ਕਰੀਏ ਬਾਬਾ।
ਲਾਈਨ ਬਾਰ ਸਹੀ
ਭਾਈ ਜਿੰਨੇ
ਇਨਾਮ ਵੰਡ ਕਰ ਦਈਏ, ਇਨਾਮ ਵੰਡ ਕਰ ਦਈਏ, ਇਨਾਮ ਵੰਡ
ਖੜੇ ਸਾਰੇ।
ਹਾਂਜੀ ਕਰ ਦਈਏ। ਹੁਣ ਤੂੰ ਇੱਧਰ ਸਾਈਡ ਤੋਂ ਸਾਰੇ ਜਾਣੇ, ਆਪਾਂ ਕੱਲਾ ਕੱਲਾ ਬੁਲਾਈ ਜਾਂਦੇ, ਇੱਥੇ ਆ ਜਾਓ, ਆਪਾਂ ਕੱਲਾ ਕੱਲਾ ਬੁਲਾਈ ਜਾਂਦੇ, ਇੱਧਰ ਨੂੰ ਆ ਜਾਓ, ਇੱਥੇ ਇੱਥੇ ਖੜ ਜਾਓ।
ਹੁਣ ਬਈ ਆ ਜਿਹੜੇ
ਮੇਰੇ ਪਿੱਛੇ ਦੇ ਪੈਸੇ ਦੇ ਲੈ ਜ਼ਰੂਰ।
ਆ ਜਾਓ ਭਾਜੀ, ਬਾਬਾ ਜੀ ਆ ਜਾਓ।
ਭਾਈ ਜਿੰਨਾਂ ਨੇ ਵੀ ਰੇਸ ਦੇ ਵਿੱਚ ਸਾਰੀ ਜੇਤੂ, ਇੱਕ ਤਾੜੀ ਮਾਰੋ ਸਾਰੇ ਵੀਰਾਂ ਦੇ ਨਾਲ ਬਾਈ। ਇਹ ਬਹੁਤ ਵੱਡੀ ਗੱਲ, ਗਰਾਊਂਡ ਦੇ ਵਿੱਚ ਆਉਣਾ ਹੀ ਬਹੁਤ ਵੱਡੀ ਗੱਲ ਆ ਬਾਈ। ਇਹ ਸਭ ਤੋਂ ਵੱਡੀ ਗੱਲ ਉਹਨਾਂ ਦੇ ਮੂੰਹ ਵਿੱਚ ਚਪੇੜ ਮੈਂ ਪਹਿਲੇ ਦੱਸਿਆ, ਚਾਹੇ ਕੋਈ 2 ਕਿਲੋਮੀਟਰ ਭੱਜਿਆ, ਕੋਈ 6 ਕਿਲੋਮੀਟਰ ਹੋਇਆ, ਕੋਈ 12 ਭੱਜਿਆ, ਸਾਰੇ ਸਤਿਕਾਰ
ਨਾ ਵੀ ਉੱਪਰ ਲਿਖਿਆ
ਬਈ
ਹਾਂ ਠੀਕ ਹੈ।
ਚੈੱਕ ਕੀਤਾ, ਚੈੱਕ ਕੀਤਾ।
ਮੈਂ ਪਾ ਕੇ ਪੂਰੇ, ਮੈਂ ਤੇ ਰਾਤੀ ਵੀ ਚੈੱਕ ਕਰਕੇ ਫਿਰ ਪਾਏ ਫਿਰ। ਉਹ ਬਾਈ ਟੈਨਸ਼ਨ।
ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇਹਦੇ 'ਚ ਕੋਈ ਉਹਨੂੰ ਜਿਹੜਾ ਜਿਹੜਾ ਵੀ ਨਾਮ ਹੋਊਗਾ ਨਾ ਮਹਿਲਾ, ਉਹਨੂੰ ਕਹ ਸਾਰਿਆਂ ਸਾਹਮਣੇ ਗਿਣ ਲਾ, ਮੁੜ ਕੇ ਅਗਲਾ ਇਹ ਨਾ ਕਵੇ ਘੱਟ ਹੈ। ਇਹ 'ਚ ਆਪਾਂ ਨੂੰ ਕੀ ਹੈ?
ਬਸ ਪਹਿਲੇ ਤਿੰਨ ਫੜੋ, ਪਹਿਲੇ ਤਿੰਨ ਫੜੋ।
ਕੋਈ ਗੱਲ ਨਹੀਂ, ਹਾਂ ਸਹੀ, ਕੋਈ ਚੱਕਰ ਵਾਲੀ
ਮੁੜ ਕੇ ਅਗਲਾ ਕਹੇ ਮੈਂ ਤਾਂ ਲਿਫਾਫੇ 'ਚ ਪਾ ਕੇ ਫੜਾਤਾ, ਪੈਸੇ ਘੱਟ ਹੈ ਜੀ।
ਆ 5100 ਵਾਲਾ ਫੜੋ ਜੀ।
ਹਾਂ, ਉੱਤੇ ਹੀ ਲਿਖ ਦਿਆ ਕਰੋ।
ਆ ਵੀ ਲਿਖਿਆ ਹੋਇਆ ਜੀ ਭਾਜੀ ਉੱਤੇ, ਸਾਰਿਆਂ ਦੇ ਲਿਖ ਲਿਆਂਦੇ ਸੀ।
ਇਹ ਡਿਊਟੀ ਨਵੀਂ ਦੀ ਆ।
ਪੈਸੇ ਲਿਖ ਦਿਆ ਕਰੋ ਵੀ ਇੰਨੇ।
ਕਿੱਥੇ ਲਿਖਿਆ ਵਾ ਪੈਸੇ?
ਕਿੱਥੇ ਲਿਖੇ 71?
ਭਾਈ ਜੀ ਆ ਵੀ 7100।
ਬਸ ਤੁਸੀਂ-
ਅੱਛਾ।
ਤੀਜਾ ਇਨਾਮ 5100।
ਪਹਿਲਾ ਕਿਹੜਾ 11,000 ਵਾਲਾ?
ਜਿੰਨਾ ਜੀ ਉਹੀ ਤਾਂ ਲੱਭਦਾ ਨਹੀਂ ਪਿਆ।
ਆ ਵੇ ਥੱਲੇ
1100 ਹੋਣਾ।
ਭਾਰਾ ਜਿਹਾ ਦੇ ਲਾ ਕਾਰਡ।
ਗਿਣ ਲਓ, ਕਾਰਡ ਪੂਰੇ ਆ।
ਉਧਰ ਕਹਿੰਦੇ ਜਿਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਦੌੜਾਂ ਦੇ ਵਿੱਚ ਵੀਰੇ, ਸਰਦਾਰ ਬਦਲ ਸਿੰਘ ਸਰਪੰਚ
ਆਵੇ ਭਾਰਾ ਆਈ ਗਿਆ ਮੈਂ ਭਾਰਾ।
ਟੇਪ ਲੱਗੀ ਵੀ ਹੈ।
ਜੱਸ ਪਿੰਡਰ, ਉਹਨਾਂ ਵੱਲੋਂ ਬਹੁਤ ਵੱਡੀ ਮਾਇਆ ਹੈ, ਬਹੁਤ ਬਹੁਤ ਧੰਨਵਾਦ ਹੈ।
ਟੇਪ ਲਾਤੀ ਸੀ।
ਚਲੋ।
ਜੱਸ ਪਿੰਡਰ ਸਰਦਾਰ ਬੱਜੋ ਸਿੰਘ ਉਹਨਾਂ ਵੱਲੋਂ ਪਹਿਲਾ ਪ੍ਰਾਈਜ਼ ਹੈ ਵੀ ਪਿੰਡਰ ਵਾਲੇ ਵੀਰ ਆ ਸਾਡੇ ਸਤਿਕਾਰਯੋਗ ਆ ਵੀਰ, ਸਾਰਿਆਂ ਦਾ ਸਤਿਕਾਰ ਹੈ।
ਫੋਟੋ ਦੇਗਾ।
11,000, 7100, 5100 ਕੁੱਲ ਮਿਲਾ ਕੇ ਪਹਿਲੇ ਨੰਬਰ ਵਾਲਾ ਵੀਰੇ
ਇੱਕ ਬੰਦਾ ਫੋਟੋ ਤੇ
ਮੁੰਡਾ ਫਾਜ਼ਿਲਕਾ ਵਾਲਾ ਕਿੱਥੇ ਗਿਆ?
ਗੁਰਪ੍ਰੀਤ ਸਿੰਘ ਕੰਬੋਜ ਆਵੇ ਪਹਿਲੇ ਨੰਬਰ ਵਾਲਾ ਫਾਜ਼ਿਲਕਾ।
ਮੈਂ ਲਾਇਆ ਆ ਪੱਕਾ ਕਿ ਬੰਦਾ ਉਹ ਸਾਹਮਣੇ ਵੀਡੀਓ ਤੇ।
ਫੋਟੋ ਤੇ ਨਵੀਂ
ਆ ਜਾ, ਭੱਜ ਕੇ।
ਬੰਦਾ ਲਾਓ।
ਇੱਕ ਬੰਦਾ ਫੋਟੋ ਲੱਗੀ ਆਪਾਂ ਯਾਰ।
ਆਓ ਵੇ ਭਾਜੀ ਆਪਾਂ।
ਤੁਸੀਂ ਫੋਟੋ ਕਰਨੀ ਆ।
ਉਹ ਵੀਰੇ ਐਪਲ ਤੇ ਯਾਰ ਇੱਕ ਜਣਾ ਫੋਟੋ ਕਰ ਲਿਆ ਜੀ ਮੇਰਾ ਵੀ ਚੰਗਾ।
ਫੋਟੋ ਕਰ ਲਓ ਵੀਰੇ, ਕਿਹੜਾ ਵੀਡੀਓ ਨਾ ਸਾਰੇ ਬਣਾ ਕਿਤੇ ਫੋਟੋ ਵੀ ਕਰ ਲਓ।
ਆ ਮੁੰਡਾ ਪਹਿਲਾਂ ਵਾਲਾ।
ਭਾਈ ਇੱਕ ਤਾੜੀ ਮਾਰੋ ਮੁੰਡੇ ਲਈ ਜ਼ੋਰਦਾਰ।
ਟਰਾਫੀ ਇਹਦੀ।
ਵਾਹ ਤੇਰੇ ਨੌਜਵਾਨਾਂ, ਪੰਜਾਬ ਦਾ ਮੁੰਡਾ ਪਹਿਲੇ ਨੰਬਰ ਤੇ ਰਿਹਾ ਫਾਜ਼ਿਲਕਾ ਦਾ।
ਬਈ ਅੱਗੇ ਹੋ ਜਾਓ ਤੁਸੀਂ, ਅੱਗੇ ਹੋ, ਅੱਗੇ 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 ਹੋ, ਅੱਗੇ।
ਬਾਬਾ ਜੀ ਆ ਜਾਓ।
ਬਸ ਕੋਈ ਨਹੀਂ।
ਗੁਰਪ੍ਰੀਤ ਸਿੰਘ ਕੰਬੋਜ ਬਾਬਾ ਜੀ ਦਾ ਬਾਬਾ ਬੀਬੀ ਰਾਣੀ ਦੀ ਵੱਡੀ ਸੇਵਾ ਕਰਦੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ।
ਤਾੜੀ ਮਾਰ ਦਿਓ ਯਾਰ ਇੱਕ।
ਸੁੱਖ ਲਾਟੀਆ ਸੁਖਵਿੰਦਰ ਭਾਜੀ। ਬਾਈ ਜਸਵੰਤ ਆਵੇ ਸੂਰਤਗੜ੍ਹ ਦੂਜਾ ਨੰਬਰ।
ਬਾਬਾ ਜੀ ਚੰਗਾ ਪੁੱਤਰਾ।
ਕੀ ਬਾਤ।
ਜਸਵੰਤ ਸੂਰਤਗੜ੍ਹ ਸੇ।
ਅਗਲੇ ਫੇਰ ਆਇਓ ਜੀ।
ਭਰਾ
ਮੇਰੀ ਗੱਲ ਸੁਣ, ਪਾਸੇ ਹੋ ਕੇ ਪੈਸੇ ਗਿਣ ਲਾ ਉਹਦੇ।
ਆ ਗਿਆ ਬਾਈ।
ਪਾਸੇ ਹੋ ਕੇ ਲਾ ਹੁਣੇ।
ਆਸ਼ੂ ਆਸ਼ੂ ਆਜੋ।
ਆਸ਼ੂ ਭਾਜੀ ਆਓ।
ਆ ਸੈਕਿੰਡ।
ਇੱਕ ਮਿੰਟ ਜੀ।
ਆਮ ਸਾਹਿਬ ਆਓ ਨਾਲ।
ਆ ਮੁੰਡਾ ਸੂਰਤਗੜ੍ਹ ਤੋਂ, ਇੱਕ ਤਾੜੀ ਮਾਰੋ ਵੀਰੇ ਜ਼ੋਰਦਾਰ।
ਵਾਹ।
ਅਨਮੋਲ ਸ਼੍ਰੀ ਗੰਗਾ ਨਗਰ ਤੋਂ ਤੀਜਾ ਨੰਬਰ।
ਆਏ ਮੁੰਡੇ।
ਅਨਮੋਲ ਕਿੱਥੇ ਵੀਰੇ? ਆ ਗਿਆ।
ਪਾਸੇ ਹੋ ਕੇ ਪੈਸੇ ਗਿਣ ਲਾ ਦੇ ਉਹਨੇ।
ਅਨਮੋਲ ਗੰਗਾ ਨਗਰ ਤੋਂ।
ਹੋ ਜਾਊਗਾ।
ਚੱਲ ਵੀ ਚੱਲ।
ਇਹ ਤੀਜੇ ਨੰਬਰ ਤੇ ਆ ਵੀਰੇ।
ਕੋਈ ਨਹੀਂ।
ਤਾੜੀ ਮਾਰੋ ਵੀਰੇ ਜ਼ੋਰਦਾਰ ਭਰਾ ਦੇ ਨਾਂ ਤੇ। ਦੇਖੋ ਕਿੱਥੋਂ ਕਿੱਥੋਂ ਦੁਨੀਆ ਆ ਗਈ ਯਾਰ ਵੀਰੇ।
ਇਹ ਨਹੀਂ ਭਜਾਇਆ।
ਪ੍ਰਭਜੋਤ ਸਿੰਘ ਸੰਗਰੂਰ ਚੌਥਾ ਨੰਬਰ ਵਾਲਾ ਵੀ ਆ ਗਿਆ ਵੀਰੇ। ਸੰਗਰੂਰ ਵਾਲਾ ਪ੍ਰਭਜੋਤ।
ਵੈਰੀ ਗੁੱਡ ਵੀਰੇ।
ਆ ਗਿਆ, ਆ ਗਿਆ ਵੀਰੇ।
ਚੌਥੇ ਨੰਬਰ ਵਾਲਾ ਜੀ, ਹਲੋ ਜੀ।
ਖੜੋ ਨਾ ਤੁਸੀਂ, ਪੜਾਉਣੇ ਨਾ।
ਕੋਈ ਤੇ ਨਾਮ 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 ਜਿਹਦੇ ਵੱਲੋਂ ਉਹਦਾ ਨਾਮ ਬੋਲੋ ਨਾ।
ਇੱਕ ਤਾੜੀ ਮਾਰੋ ਯਾਰ ਇਹਦੇ ਨਾਲ ਵੀਰੇ, ਪ੍ਰਭਜੋਤ ਦੇ ਨਾਂ ਤੇ। ਇਹ ਚੌਥੇ ਨੰਬਰ ਤੇ।
ਚੌਥੇ ਨੰਬਰ ਵਾਲਾ ਹੀਰੋ ਪੰਜਾਬ ਪੁਲਿਸ ਵੱਲੋਂ ਆ।
ਹਾਂ, ਇਹ ਚੌਥਾ ਪ੍ਰਾਈਜ਼ ਆ ਵੀਰੇ, ਹੀਰੋ ਸਾਡਾ ਵੀਰ ਪੰਜਾਬ ਪੁਲਿਸ ਵਾਲਾ ਤੇ ਡਿਊਟੀ ਤੇ ਜਾਣਾ ਵੀਰ ਨੇ ਵੀ ਸਾਡੇ ਕੋਲ। ਬਹੁਤ ਬਹੁਤ ਧੰਨਵਾਦ ਵੀਰ ਤੇਰਾ। ਉਹ 5000 ਉਹਨਾਂ ਵੱਲੋਂ। ਦਲਵਰ ਸਿੰਘ ਪਾਤੜਾਂ ਪੰਜਵਾਂ ਪ੍ਰਾਈਜ਼।
ਬਹੁਤ ਵਧੀਆ ਵੀਰੇ।
ਕਿਹਦੇ ਵੱਲੋਂ ਬੋਲਦੇ?
ਪਾਤੜਾਂ ਵਾਲਾ ਵੀਰੇ।
SR mobile ਵੱਲੋਂ ਪੰਜਵਾਂ।
SR mobile centre ਸਾਡਾ ਵੀਰ ਸੋਨੂ ਵੱਲੋਂ ਇਹ ਪੰਜਵਾਂ ਪ੍ਰਾਈਜ਼ ਆ ਵੀਰੇ, ਪਾਤੜਾਂ ਦਾ ਦਿਲਬਰ।
ਸਿੱਧਾ ਕਰੋ, ਸਿੱਧਾ।
ਦੇਖੋ ਛੋਟੀ ਉਮਰ ਆ ਮੁੰਡੇ ਦੀ, ਹੌਸਲਾ ਕਰੇ ਕਿ ਤਾੜੀ ਮਾਰੋ ਯਾਰ, ਪੰਜਾਬ ਦਾ ਮੁੰਡਾ ਵਾਲਾ ਵੀ ਹਰਿਆਣੇ ਦੇ ਬਾਰਡਰ ਤੋਂ ਆਇਆ। ਬਹੁਤ ਬਹੁਤ ਧੰਨਵਾਦ ਹੈ। ਲਵਪ੍ਰੀਤ ਸਿੰਘ ਪਟਿਆਲਾ, ਛੇਵਾਂ ਨੰਬਰ।
ਚੱਲ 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 ਮੇਰਾ ਵੀਰ।
ਕਿਹਦੇ ਕਿਹਦੇ ਵੱਲੋਂ, ਕਿਹਦੇ ਵੱਲੋਂ?
ਆਵੇ ਆ ਗਿਆ ਵੀਰ।
ਇਹ ਕਿੰਨਾ ਨੂੰ?
ਸਤਨਾਮ ਸਿੰਘ ਵੱਲੋਂ।
ਸਤਨਾਮ ਸਿੰਘ ਕਹਿੜਾ।
ਹਾਂ, ਕਹਿਲਾ।
ਇੱਕ ਤਾੜੀ ਮਾਰੋ ਜੀ।
ਇੱਕ ਮਿੰਟ, ਕਾਲਾ ਇੱਥੇ ਸੀਗਾ।
ਕਿੱਥੇ ਆ?
ਸੱਤਵਾਂ ਨੰਬਰ ਹੈ ਜੀ।
ਮਾਰ ਆਵਾਜ਼ ਮਾਰਿਓ ਕਾਲੇ ਨੂੰ।
ਸਤਨਾਮ ਕਿੱਥੇ ਬਾਈ? ਸਤਨਾਮ ਵੀ ਰਹਿ ਜਿਹੜੇ ਵੀਰ ਨੇ ਪ੍ਰਾਈਜ਼ ਦੇਣਾ ਸਤਨਾਮ।
ਆ ਵੇਖੋ।
ਇਹ ਭਰਾ ਵੱਲੋਂ।
ਆਈਲੋ ਸੈਂਟਰ ਵਾਲਾ।
ਇਹ ਦੋ ਨਾਮ ਇਹਨਾਂ ਵੱਲੋਂ ਆ।
ਦੋ ਨਾਮ ਇਹਨਾਂ ਵੱਲੋਂ ਆ।
ਇਹ ਦੋ ਪ੍ਰਾਈਜ਼ ਇਹਨਾਂ ਨੂੰ ਵੀਰ ਸਤਨਾਮ ਸਿੰਘ ਕਹਿੜਾ, ਤਾੜੀ ਮਾਰ ਦੋ ਵੀਰ ਦੇ ਨਾਂ ਤੇ।
ਆ ਵੀ ਇਹਨਾਂ ਵੱਲੋਂ ਆ।
ਅਰਸ਼ਦੀਪ ਸਿੰਘ ਸੰਗਰੂਰ ਸੱਤਵਾਂ ਨੰਬਰ।
ਇਹ ਵੀ ਇਹਨਾਂ ਵੱਲੋਂ ਹੀ ਆ, ਇਹਨਾਂ ਵੱਲੋਂ ਹੀ ਆ।
ਇਹ ਵੀ ਇਹਨਾਂ ਨੂੰ ਠੀਕ ਹੈ। ਸਤਨਾਮ ਸਿੰਘ ਕਹਿੜਾ, ਤਾੜੀ ਮਾਰੋ ਵੀਰੇ ਵੀਰ।